ਦੋਸਤੋ, ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ Punjab ਦੇ ਵਿੱਚ aamadmiparty ਦੀ ਹੋਂਦ ਤੇ ਇਹਦੇ ਕੰਮ ਕਰਨ ਦੇ ਤੌਰ ਤਰੀਕੇ ਤੇ ਅੱਜ ਤੱਕ ਦੀ ਇਹਦੀ ਕਾਰਗੁਜ਼ਾਰੀ ਸੰਬੰਧੀ ਵਿਚਾਰ ਵਟਾਂਦਰਾ ਜਿਹੜਾ ਉਹ ਕਰਾਂਗੇ ਕਿ ਕਿਸ ਤਰ੍ਹਾਂ ਇਹ 2017 ਦੇ ਵਿੱਚ ਇਹ ਪਾਰਟੀ ਹੋਂਦ ਵਿੱਚ ਆਈ ਤੇ ਉਸ ਵਕਤ ਇਸ ਪਾਰਟੀ ਦਾ ਮਾਣ ਸਤਿਕਾਰ ਕੀ ਸੀ, ਲੋਕਾਂ ਨੇ ਕਿਸ ਤਰ੍ਹਾਂ ਇਸ ਪਾਰਟੀ ਨੂੰ ਆਪਣੇ ਹੱਥਾਂ ਤੇ ਸਿਰ ਦੇ ਉੱਪਰ ਚੱਕਿਆ ਤੇ ਖਾਸ ਤੌਰ ਤੇ ਪ੍ਰਵਾਸੀ ਪੰਜਾਬੀ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਆ, ਉਹ ਕਿਸ ਤਰ੍ਹਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਇਸ ਪਾਰਟੀ ਦੀ ਸਪੋਰਟ ਦੇ ਵਿੱਚ Punjab ਆਏ ਤਾਂ ਕਿ 2017 ਦੀਆਂ ਚੋਣਾਂ ਦੇ ਵਿੱਚ ਇਸ ਪਾਰਟੀ ਦੀ ਰੱਜ ਕੇ ਸਹਾਇਤਾ ਕੀਤੀ ਜਾਵੇ। ਬਾਹਰ ਰਹਿਣ ਵਾਲੇ ਪੰਜਾਬੀਆਂ ਨੇ ਕੇਵਲ ਆਪ ਆਣ ਕੇ ਹੀ ਇਸ ਪਾਰਟੀ ਦੀ ਸਹਾਇਤਾ ਨਹੀਂ ਕੀਤੀ, ਸਗੋਂ ਫਾਈਨੈਂਸ਼ੀਅਲ ਤੌਰ ਦੇ ਉੱਤੇ ਵੀ ਇਸ ਪਾਰਟੀ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਦੇ ਯੋਗ ਵੀ ਬਣਾਇਆ। ਨਤੀਜਾ ਕੀ ਨਿਕਲਿਆ? 2017 ਦੇ ਵਿੱਚ ਇਸ ਪਾਰਟੀ ਨੂੰ Punjab ਵਿਧਾਨ ਸਭਾ ਦੀਆਂ ਚੋਣਾਂ ਵਿੱਚ 22 ਸੀਟਾਂ ਜਿਹੜੀਆਂ ਉਹ ਪ੍ਰਾਪਤ ਹੋਈਆਂ। ਉਸ ਵੇਲੇ aamadmiparty ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਘੁੱਗੀ ਹੋਇਆ ਕਰਦੇ ਸਨ। ਮੈਨੂੰ ਯਾਦ ਹੈ ਕਿ ਉਹਨਾਂ ਨੇ ਚੋਣ ਨਤੀਜੇ ਆਉਣ ਤੋਂ ਪਹਿਲਾਂ ਹੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹ ਕਹਿ ਦਿੱਤਾ ਸੀ ਕਿ ਉਹ ਸਰਕਾਰ ਬਣਨ ਤੋਂ ਬਾਅਦ, ਉਹ ਬੜੇ ਆਸਵੰਦ ਸੀ ਸਰਕਾਰ ਬਣਨ ਲਈ, ਕਿ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜੇ ਤੌਰ ਤਰੀਕੇ ਆ ਉਹ ਕਿਸ ਤਰ੍ਹਾਂ ਸਰਕਾਰ ਚਲਾਉਣਗੇ, ਕੀ ਕੀ ਉਹ ਕੰਮ ਕਰਨਗੇ ਵਗੈਰਾ, ਉਹ ਸਾਰਾ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਐਲਾਨ ਕਰ ਦਿੱਤਾ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਕਿੰਨੀਆਂ ਕੁ ਸੀਟਾਂ ਮਿਲਣੀਆਂ ਜਾਂ ਕਿੰਨੀਆਂ ਕੁ ਨਹੀਂ ਮਿਲਣੀਆਂ, ਲੇਕਿਨ ਉਹ ਆਸਵੰਦ ਜ਼ਰੂਰ ਸਨ ਕਿ Punjab ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਸਮਰਥਨ ਦਿੱਤਾ ਆ, ਉਹ ਤੋਂ ਲੱਗਦਾ ਸੀ ਕਿ Punjab ਦੇ ਵਿੱਚ ਸਰਕਾਰ ਜਿਹੜੀ ਆ ਉਹ aamadmiparty ਦੀ ਬਣੇਗੀ। ਲੇਕਿਨ aamadmiparty ਉਹਨਾਂ ਚੋਣਾਂ ਵਿੱਚ 22 ਸੀਟਾਂ ਤੱਕ ਸਿਮਟ ਕੇ ਹੀ ਰਹਿ ਗਈ, ਜਿਹਦੇ ਨਾਲ ਉਹ ਸਰਕਾਰ ਬਣਾਉਣ ਦੇ ਸਮਰੱਥ ਨਹੀਂ ਹੋ ਸਕੀ।
ਔਰ ਇਹਦੇ ਬਾਅਦ 2022 ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬਹੁਮਤ ਮਿਲਿਆ, ਉਹ ਬਹੁਤ ਜ਼ਿਆਦਾ ਬਹੁਮਤ Punjab ਵਿਧਾਨ ਸਭਾ ਦੇ ਵਿੱਚ ਮਿਲਿਆ। ਉਹ ਵਿਧਾਨ ਸਭਾ ਵਿੱਚ ਇੱਥੋਂ ਤੱਕ ਇਹਨਾਂ ਨੂੰ ਬਹੁਮਤ ਮਿਲਿਆ ਕਿ 92 ਸੀਟਾਂ ਜਿਹੜੀਆਂ Punjab ਵਿਧਾਨ ਸਭਾ ਦੇ ਵਿੱਚ ਮੈਂਬਰਾਂ ਦੀਆਂ ਉਹ ਆਈਆਂ। ਕਹਿਣ ਦਾ ਮਤਲਬ ਇਹ ਆ ਵੀ 92 MLA Vidhan Sabha ਵਿੱਚ ਚੁਣ ਕੇ ਉਹ aamadmiparty ਦੇ ਚੁਣ ਕੇ ਆਏ। ਇੰਨੇ MLA ਅੱਜ ਤੱਕ Punjab ਵਿਧਾਨ ਸਭਾ ਦੇ ਵਿੱਚ ਚੁਣ ਕੇ ਅੱਜ ਤੱਕ ਕਦੀ ਵੀ ਨਹੀਂ ਆਏ। ਇਹ ਇੱਕ ਰਿਕਾਰਡ ਹੈ, ਲੇਕਿਨ ਇਸ ਰਿਕਾਰਡ ਦਾ ਦੂਸਰਾ ਪਾਸਾ ਇਹ ਵੀ ਆ ਕਿ ਇਹ ਜਿਹੜੇ MLA Punjab Vidhan Sabha ਦੇ ਵਿੱਚ ਚੁਣ ਕੇ ਆਏ, ਇਹਨਾਂ ਵਿਧਾਨ ਸਭਾ ਦੇ ਮੈਂਬਰਾਂ ਨੂੰ ਕਦੇ ਵੀ ਇੱਕ ਪਾਸੇ ਜਾਂ ਦੂਸਰੇ ਪਾਸੇ ਕਦੇ ਵੀ ਬੋਲਣ ਦਾ ਹੱਕ ਜਿਹੜਾ ਉਹ ਨਸੀਬ ਨਾ ਹੋਇਆ। ਇਹਦਾ ਕਾਰਨ ਤਾਂ ਪਾਰਟੀ ਦੇ ਉੱਚੇ ਅਹੁਦੇਦਾਰ ਜਾਣਦੇ ਹੋਣਗੇ, ਲੇਕਿਨ ਜਿੱਥੋਂ ਤੱਕ ਸਾਨੂੰ ਪਤਾ ਇਸ ਗੱਲ ਦਾ ਕਿ ਉਹਨਾਂ ਦੇ ਉੱਪਰ ਇਸ ਗੱਲ ਦੀ ਪਾਬੰਦੀ ਲਗਾ ਦਿੱਤੀ ਗਈ ਸੀ ਕਿ ਤੁਸੀਂ ਇੱਕਦਮ ਇਸ ਪਾਰਟੀ ਦੇ ਹੁਕਮ ਤੋਂ ਬਗੈਰ ਕੋਈ ਵੀ ਚੀਜ਼ ਨਾ ਬੋਲਣੀ ਹੈ ਤੇ ਨਾ ਤੁਸੀਂ ਪ੍ਰੈਸ ਕਾਨਫਰੰਸ ਵਗੈਰਾ ਕਰਨੀ ਆ। ਸੋ ਉਹਨਾਂ ਨੇ ਆਪਣੇ ਹੁਕਮਰਾਨ ਦੀ, ਆਪਣੇ ਜਿਹੜਾ ਇਹਨਾਂ ਦਾ ਹੈੱਡ ਆਫਿਸ ਤੋਂ ਪਾਰਟੀ ਨੂੰ ਚਲਾਉਣ ਵਾਲਾ ਮੁਖੀ ਆ ਸ਼੍ਰੀ ਅਰਵਿੰਦ ਕੇਜਰੀਵਾਲ, ਉਹਦੇ ਹੁਕਮ ਦੀ ਪਾਲਣਾ ਕਰਨਾ ਹੀ ਬਿਹਤਰ ਸਮਝਿਆ, ਕਿਉਂਕਿ ਉਹਨਾਂ ਨੂੰ ਪਤਾ ਹੀ ਆ ਕਿ ਉਹਨਾਂ ਦੇ ਹੁਕਮ ਤੋਂ ਬਗੈਰ ਪਾਰਟੀ ਅੰਦਰ ਕੋਈ ਵੀ ਪੱਤਾ ਜਿਹੜਾ ਉਹ ਨਹੀਂ ਸੀ ਹਿੱਲ ਰਿਹਾ। ਸੋ ਉਹ ਜੋ ਕੁਛ ਵੀ ਹੋ ਰਿਹਾ ਸੀ ਪਾਰਟੀ ਅੰਦਰ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਮਰਜ਼ੀ ਤੋਂ ਬਗੈਰ ਨਹੀਂ ਸੀ ਹੋ ਰਿਹਾ। ਸੋ Punjab ਅੰਦਰ ਜਦ 92 MLA ਚੁਣ ਕੇ ਆਏ, ਅਸੀਂ ਤਾਂ ਇਹ ਸਮਝਦੇ ਹਾਂ ਕਿ ਜਿੰਨੇ ਵੀ ਮੈਂਬਰ ਚੁਣ ਕੇ ਆਏ ਉਹ ਸਰਦਾਰ ਭਗਵੰਤ ਸਿੰਘ ਦੇ ਅਸਰ ਰਸੂਖ ਦੇ ਨਾਲ ਹੀ ਚੁਣੇ ਗਏ। ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜਾਂ ਉਹਦੇ ਕਿਸੇ ਹੋਰ ਅੱਗੇ ਪਿੱਛੇ ਰਹਿਣ ਵਾਲੇ ਲੀਡਰ ਦਾ ਕੋਈ ਯੋਗਦਾਨ ਨਹੀਂ ਸੀ ਗਿਣਿਆ ਜਾ ਰਿਹਾ, ਕਿਉਂਕਿ ਜਿੰਨਾ ਯੋਗਦਾਨ ਭਗਵੰਤ ਸਿੰਘ ਮਾਨ ਦਾ ਸੀ ਓਨਾ ਕਿਸੇ ਹੋਰ ਲੀਡਰ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਸੀ।
ਸੋ ਕਿਹਾ ਜਾ ਸਕਦਾ ਆ ਕਿ ਜਿੰਨੀ ਗੇਮ ਜਿਹੜੀ ਆ ਉਹ ਜਿੱਤੀ ਗਈ, ਉਹ ਸਰਦਾਰ ਭਗਵੰਤ ਸਿੰਘ ਜੀ ਦੇ ਨਾਮ ਦੇ ਉੱਤੇ ਹੀ ਉਹ ਗੇਮ ਜਿਹੜੀ ਆ ਸਾਰੀ ਦੀ ਸਾਰੀ ਜਿੱਤੀ ਗਈ। ਨਤੀਜਾ ਕੀ ਨਿਕਲਿਆ? ਉਹ ਸਾਰਾ Punjab ਦੇ ਵਿੱਚ aamadmiparty ਦੀ ਸਰਕਾਰ ਬਣੀ ਔਰ ਜਿਸ ਦੇ ਮੁਖੀ ਜਿਹੜੇ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਣਾਇਆ ਗਿਆ ਔਰ ਉਹਨਾਂ ਨੂੰ ਇਹ ਅਖਤਿਆਰ ਦਿੱਤਾ ਗਿਆ ਕਿ ਜਿੰਨੇ ਵੀ ਕੈਬਨਿਟ ਦੇ ਦੂਸਰੇ ਮੰਤਰੀ ਆ ਉਹਨਾਂ ਨੂੰ ਉਹਨਾਂ ਦੇ ਨਾਮ ਆਪ ਚੁਣ ਕੇ ਉਹਨਾਂ ਨੂੰ ਕੈਬਨਿਟ ਦੇ ਮੰਤਰੀ ਵਜੋਂ ਹਲਫ ਜਿਹੜਾ ਉਹ ਦਵਾਇਆ ਜਾਵੇ। ਜਿੱਥੋਂ ਤੱਕ ਸਾਡੀ ਜਾਣਕਾਰੀ ਆ ਕਿ ਉਹਨਾਂ ਕੈਬਨਿਟ ਦੇ ਮੰਤਰੀਆਂ ਦੇ ਨਾਮ ਪਹਿਲਾਂ ਹੀ ਫਾਈਨਲ ਹੋ ਚੁੱਕੇ ਸਨ, ਇਸ ਕਰਕੇ ਉਹਨਾਂ ਮੰਤਰੀਆਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ ਕਿ ਉਹਨਾਂ ਨੇ ਵੀ ਮੁੱਖ ਮੰਤਰੀ ਦੇ ਨਾਲ ਹੀ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਵੀ ਹੋਣਾ ਆ, ਉਹ ਆਪਣੀ ਅਹੁਦੇ ਦੀ ਸਹੁੰ ਵੀ ਚੱਕਣੀ ਆ। ਇਹ ਸਹੁੰ ਜਿਹੜੀ ਚੱਕੀ ਗਈ, ਇਹ ਅੱਗੇ ਜਾ ਕੇ ਇਹਦਾ ਸਹੁੰ ਦਾ ਕੋਈ ਮਤਲਬ ਨਹੀਂ ਰਿਹਾ। ਉਸ ਵਕਤ ਮਤਲਬ ਨਹੀਂ ਰਿਹਾ ਜਦੋਂ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਇਹਨਾਂ ਮੰਤਰੀਆਂ ਨੂੰ ਆਪਣੇ ਦਿੱਲੀ ਬੁਲਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਔਰ ਉੱਥੇ ਉਹਨਾਂ ਦੇ ਕੋਲੋਂ ਵੱਖ-ਵੱਖ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ ਗਈਆਂ ਔਰ ਉਹਨਾਂ ਨੂੰ ਵੱਖੋ ਵੱਖਰੇ ਆਦੇਸ਼ ਜਾਰੀ ਕੀਤੇ ਗਏ। ਉਹ ਉਸ ਵਕਤ ਜਦੋਂ ਕਿ ਇੱਕ ਮੰਤਰੀਆਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਗਈ ਉਹਨਾਂ ਦੇ ਵੱਖੋ ਵੱਖਰੇ ਮਹਿਕਮਿਆਂ ਬਾਰੇ, ਤਾਂ ਉਸ ਵਕਤ ਅਹੁਦੇ ਦੀ ਸਹੁੰ ਚੁੱਕਣ ਦਾ ਜਾਂ ਨਾ ਚੁੱਕਣ ਦਾ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਉਹ ਤਾਂ ਮੰਤਰੀ ਸਾਹਿਬਾਨ ਨੂੰ ਚਾਹੀਦਾ ਸੀ ਕਿ ਉਹਨਾਂ ਨੇ ਜਿਹੜੀ ਅਹੁਦੇ ਦੀ ਸਹੁੰ ਚੱਕੀ ਆ, ਘੱਟੋ ਘੱਟ ਉਹ ਆਪਣੇ ਅਹੁਦੇ ਦੀ ਸਹੁੰ ਦੀ ਮਾਣ ਮਰਿਆਦਾ ਨੂੰ ਤਾਂ ਕਾਇਮ ਰੱਖਦੇ, ਲੇਕਿਨ ਕਿਸੇ ਨੇ ਵੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਤਾਂ ਇਸ ਗੱਲ ਨੂੰ ਹੀ ਤਰਜੀਹ ਦਿੱਤੀ ਆ ਵੀ ਘੱਟੋ ਘੱਟ ਉਹ ਆਪਣੇ ਪਾਰਟੀ ਦੇ ਮੁਖੀ ਸਾਹਮਣੇ ਆਪਣੇ ਆਪ ਨੂੰ ਵਫਾਦਾਰ ਸਾਬਤ ਕਰਕੇ ਰੱਖ ਸਕਣ। ਸੋ ਇਹ ਸਿਲਸਿਲਾ ਚੱਲਦਾ ਰਿਹਾ। ਕੌਣ ਜਾਣਦਾ ਆ, ਕੌਣ ਸਮਝਦਾ ਆ ਕਿ ਉਹਨਾਂ ਨੇ ਅਹੁਦੇ ਦੀ ਸਹੁੰ ਚੱਕੀ ਆ ਜਾਂ Punjab ਦੇ ਉਹ ਵਫਾਦਾਰ ਰਹੇ ਹਨ। ਉਹਨਾਂ ਨੂੰ ਆਪ ਸੁਪਰੀਮੋ ਦੀ ਵਫਾਦਾਰੀ ਕਰਨ ਦਾ ਮਤਲਬ ਕੋਈ ਰਹਿ ਨਹੀਂ ਜਾਂਦਾ। ਇਹੋ ਹੀ ਕਾਰਨ ਹੈ ਕਿ Punjab ਦੇ ਵਿੱਚ ਜੋ Punjab ਸਰਕਾਰ ਜਿਹੜੀ ਬਣੀ ਆ, ਉਹਨਾਂ ਨੇ 3 ਸਾਲ ਦੇ ਸਮੇਂ ਵਿੱਚ ਕੋਈ ਵੀ ਖਾਸ ਕੰਮ ਅੱਜ ਤੱਕ ਨਹੀਂ ਕੀਤਾ। ਠੀਕ ਹੈ, ਉਹਨਾਂ ਨੇ ਕੁਝ ਕੰਮ ਜਿਹੜਾ ਜ਼ਰੂਰ ਕੀਤਾ ਹੋਏਗਾ, ਲੇਕਿਨ ਬਿਜਲੀ ਦੀ ਮਾਫੀ ਦੇ ਵਿੱਚ ਉਹਨਾਂ ਦਾ ਕੁਝ ਹਿੱਸਾ ਜ਼ਰੂਰ ਉਹਨਾਂ ਨੇ ਰੱਖਿਆ ਹੋਏਗਾ। ਤੇ ਲੇਕਿਨ Punjab ਦੇ ਵਿੱਚ ਜਿਹੜੀਆਂ ਉਹਨਾਂ ਨੂੰ ਇਸ ਵੇਲੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਉਹ ਹੈ ਸਭ ਤੋਂ ਵੱਡੀ ਡਰੱਗ ਦੀ ਸਮੱਸਿਆ। ਔਰ ਡਰੱਗ ਦੀ ਸਮੱਸਿਆ ਬੇਸ਼ੱਕ ਮੁੱਖ ਮੰਤਰੀ ਸਾਹਿਬਾਨ ਨੇ ਦੋ ਵਾਰ ਇਹਦੀ ਜਿਹੜੀ ਆ ਜਿਹੜੀ ਇੱਕ ਸਮੇਂ ਸੀਮਾ ਜਿਹੜੀ ਆ ਉਹ ਫਿਕਸ ਕੀਤੀ ਸੀ, ਲੇਕਿਨ ਉਹ ਸਮਾਂ ਸੀਮਾ ਜਿਹੜੀ ਆ ਉਹਦੇ ਤੱਕ ਕੋਈ ਵੀ ਨਸ਼ਾਬੰਦੀ ਜਾਂ ਨਸ਼ੇ ਨੂੰ ਬੰਦ ਕਰਨ ਸੰਬੰਧੀ ਕੋਈ ਵੀ ਕਾਰਵਾਈ ਜਿਹੜੀ ਆ ਅਜੇ ਤੱਕ ਨਹੀਂ ਕੀਤੀ ਗਈ, ਜਿਸ ਦਾ ਨਤੀਜਾ ਇਹ ਨਿਕਲ ਰਿਹਾ ਕਿ ਨਸ਼ਾ ਜਿਹੜਾ ਉਸੇ ਤਰ੍ਹਾਂ ਹੀ ਚੱਲ ਰਿਹਾ ਆ। ਔਰ ਨਸ਼ੇ ਦਾ ਜਿਹੜੇ ਆਦੀ ਹੋ ਰਹੇ ਲੋਕ ਆ ਜਾਂ ਨੌਜਵਾਨ ਆ, ਉਹ ਵੀ ਨਸ਼ੇ ਦੀ ਦਲਦਲ ਵਿੱਚ ਫਸ ਕੇ ਆਪਣੇ ਆਪ ਨੂੰ ਮੌਤ ਦੇ ਘਾਟ ਜਿਹੜਾ ਉਹ ਉਤਾਰ ਰਹੇ ਹਨ, ਜਿਹੜੀ ਇੱਕ ਬਹੁਤ ਹੀ ਵੱਡੀ ਮੰਦਭਾਗੀ ਗੱਲ ਹੈ, ਲੇਕਿਨ ਜਿਸ ਤੋਂ ਅਜੇ ਤੱਕ ਵੀ ਛੁਟਕਾਰਾ ਨਹੀਂ ਮਿਲ ਰਿਹਾ। ਅਸੀਂ ਪਿੱਛੇ ਜਿਹੇ ਇੱਕ ਸਲਾਹ ਦਿੱਤੀ ਸੀ, ਲੇਕਿਨ ਸਾਡੀ ਸਲਾਹ ਜਿਹੜੀ ਆ ਉਹ ਕਿਸੇ ਸਰਕਾਰੀ ਪੱਧਰ ਦੇ ਉੱਤੇ ਕੋਈ ਨਹੀਂ ਸੀ ਗਿਣੀ ਜਾਂਦੀ। ਅਸੀਂ ਕਿਹਾ ਸੀ ਕਿ ਸਭ ਤੋਂ ਪਹਿਲਾਂ ਜਿਹੜੀ Punjab ਪੁਲਿਸ ਹੈ, ਇਹਦੇ ਜਿਹੜਾ ਕਾਡਰ ਹੈ ਉਹਨੂੰ ਉਹਦਾ ਡੋਪ ਟੈਸਟ ਜਿਹੜਾ ਉਹ ਕਰਵਾਇਆ ਜਾਵੇ। ਜਦ ਤੱਕ Punjab ਪੁਲਿਸ ਵਿੱਚ ਕਾਲੀਆਂ ਭੇਡਾਂ ਦੀ ਸ਼ਨਾਖਤ ਨਹੀਂ ਕਰ ਲਈ ਜਾਂਦੀ ਔਰ ਉਹਨਾਂ ਦੇ ਉੱਪਰ ਕੋਈ ਸਖਤੀ ਦੇ ਨਾਲ ਕਾਰਵਾਈ ਨਹੀਂ ਕੀਤੀ ਜਾਂਦੀ, ਤਦ ਤੱਕ Punjab ਵਿੱਚੋਂ ਨਸ਼ਾਬੰਦੀ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਨਸ਼ਾ ਤਦ ਤੱਕ ਬੰਦ ਨਹੀਂ ਹੋ ਜਾਂਦਾ ਜਦ ਤੱਕ Punjab ਪੁਲਿਸ ਵਿੱਚੋਂ ਕਾਲੀਆਂ ਭੇਡਾਂ ਦੀ ਨਿਸ਼ਾਨਦੇਹੀ ਨਹੀਂ ਹੋ ਜਾਂਦੀ। ਸੋ ਇੱਕ ਇਹ ਬੜਾ ਵੱਡਾ ਚੁਣੌਤੀ ਭਰਿਆ ਕੰਮ ਹੈ Punjab ਪੁਲਿਸ ਦੇ ਸਾਹਮਣੇ, Punjab ਸਰਕਾਰ ਦੇ ਸਾਹਮਣੇ। ਲੇਕਿਨ ਜੇ ਇਹ ਕੰਮ ਨੇਪਰੇ ਚਾੜ੍ਹਿਆ ਜਾਵੇ ਬੜੀ ਸੀਰੀਅਸਨੈਸ ਹੋ ਕੇ, ਤਾਂ ਮੈਂ ਸਮਝਦਾ ਹਾਂ ਕਿ ਇਹ ਜਿਹੜੀ ਨਸ਼ਾਬੰਦੀ ਆ ਜਾਂ ਇਹ ਨਸ਼ਾ ਬੰਦ ਕਰਨ ਸੰਬੰਧੀ ਸਮੱਸਿਆ ਆ, ਇਹਦੇ ਉੱਪਰ ਕਿਸੇ ਨਾ ਕਿਸੇ ਹੱਦ ਤੱਕ ਜਿਹੜਾ ਉਹ ਕਾਬੂ ਪਾਇਆ ਜਾ ਸਕਦਾ ਆ। ਦੂਸਰਾ ਜਿਹੜਾ ਕਿਸਾਨਾਂ ਦੇ ਮੁੱਦੇ ਆ, ਇਹ ਇੱਕ ਮੁੱਦਾ ਐਸਾ ਆ ਕਿ ਕਿਸਾਨਾਂ ਨੂੰ ਹਰ ਫਸਲ ਦੇ ਉੱਪਰ ਜਿਹੜੀ ਆ MSP ਦਾ ਮਿਲਣਾ ਬਹੁਤ ਜ਼ਰੂਰੀ ਆ।
ਕੇਂਦਰ ਸਰਕਾਰ ਨੇ ਵੀ ਵਾਅਦਾ ਕੀਤਾ ਸੀ, Punjab ਸਰਕਾਰ ਨੇ ਵੀ ਦਬਦੀ ਜ਼ਬਾਨ ਦੇ ਨਾਲ ਵਾਅਦਾ ਤਾਂ ਕੀਤਾ ਸੀ। ਸਾਡੇ ਜਿਹੜੇ ਇੱਕ ਮੰਤਰੀ ਮੈਡਮ ਰਹੇ ਹਨ, ਉਹਨਾਂ ਨੇ ਤਾਂ ਚੁਟਕੀ ਵਜਾ ਕੇ 5 ਮਿੰਟ ਵਿੱਚ MSP ਦੇਣ ਦਾ ਵਾਅਦਾ ਵੀ ਕੀਤਾ ਸੀ, ਪਰ ਉਹ ਚੁਟਕੀਆਂ ਵਜਾ ਕੇ ਵਾਅਦੇ ਜਿਹੜੇ ਕੀਤੇ ਗਏ ਸਨ ਉਹ ਉੱਥੇ ਦਾ ਉੱਥੇ ਹੀ ਰਹਿ ਗਏ। Punjab ਸਰਕਾਰ ਦੇ ਵੀ MSP ਦੇਣ ਦੇ ਵਾਅਦੇ ਵੀ ਉੱਥੇ ਦੇ ਉੱਥੇ ਧਰੇ ਧਰਾਏ ਰਹਿ ਗਏ। ਲੇਕਿਨ ਅਜੇ ਤੱਕ ਜਿਹੜਾ Punjab ਦਾ ਕਿਸਾਨ ਹੈ ਆਪਣੇ ਘਰੋਂ ਬਾਹਰ ਨਿਕਲ ਕੇ ਇਸੇ ਤਰ੍ਹਾਂ ਹੀ ਰੋਸ ਮੁਜ਼ਾਹਰੇ ਕਰ ਰਿਹਾ ਆ। ਲੇਕਿਨ ਹਾਲ ਦੀ ਘੜੀ ਵਿੱਚ Punjab ਦੇ ਕਿਸਾਨਾਂ ਵੱਲੋਂ ਪੈਦਾ ਕੀਤੀਆਂ ਹੋਈਆਂ ਫਸਲਾਂ ਦੇ ਉੱਪਰ MSP ਮਿਲਦੀ ਹੋਈ ਕੋਈ ਕਦੇ ਦਿਖਾਈ ਨਹੀਂ ਦੇ ਰਹੀ। ਆਉਣ ਵਾਲੇ ਦਿਨਾਂ ਵਿੱਚ ਇਹ ਕਹਿਣਾ ਵੀ ਮੁਸ਼ਕਲ ਹੈ ਕਿ Punjab ਦਾ ਕਿਸਾਨ ਜਿਹੜਾ ਇਸ ਵੇਲੇ ਧਰਨਿਆਂ ਦੇ ਉੱਤੇ ਰੋਡ ਜਾਮ ਕਰਕੇ ਬੈਠਾ ਆ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ, ਇਹ ਲੱਗਦਾ ਨਹੀਂ ਕਿ ਜਲਦੀ Punjab ਦੇ ਕਿਸਾਨ ਨੂੰ ਜਿਹੜੀਆਂ MSP ਉਹ ਜਲਦੀ ਹੀ ਮਿਲਦੀ ਦਿਖਾਈ ਦੇ ਦੇਵੇਗੀ। ਜਿਸ ਤਰ੍ਹਾਂ bhagwantmann ਜੀ ਨੇ ਮੁੱਖ ਮੰਤਰੀ ਬਣਦਿਆਂ ਸਾਰ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇਣ ਦਾ ਵਾਅਦਾ ਕੀਤਾ ਸੀ ਔਰ ਇੱਕ Punjab ਦੇ ਲੋਕਾਂ ਨੂੰ ਇੱਕ WhatsApp number ਵੀ ਦਿੱਤਾ ਸੀ ਕਿ ਉਹ ਜਦ ਵੀ ਭ੍ਰਿਸ਼ਟਾਚਾਰ ਦਾ ਸਾਹਮਣਾ ਕਰਨ, ਜਦੋਂ ਵੀ ਉਹਨਾਂ ਕੋਲੋਂ ਸਰਕਾਰੀ ਅਧਿਕਾਰੀ ਕਰਮਚਾਰੀ ਕੋਈ ਪੈਸਾ ਮੰਗਣ ਤਾਂ ਉਹ ਇਸ WhatsApp number ਤੇ ਜਾਣਕਾਰੀ ਜ਼ਰੂਰ ਦੇਣ। ਲੇਕਿਨ ਇਹਦੇ ਨਾਲ ਵੀ ਕੋਈ ਭ੍ਰਿਸ਼ਟਾਚਾਰ ਕੋਈ ਬੰਦ ਨਹੀਂ ਹੋਇਆ। ਬੰਦ ਤਾਂ ਕੀ ਹੋਣਾ ਸੀ, ਸਗੋਂ ਭ੍ਰਿਸ਼ਟਾਚਾਰ ਅੱਗੇ ਨਾਲੋਂ ਵੀ ਵਧਿਆ। ਸੋ ਕਹਿ ਸਕਦੇ ਹਾਂ ਕਿ ਭ੍ਰਿਸ਼ਟਾਚਾਰ ਖਤਮ ਹੋਣਾ ਤਾਂ ਇੱਕ ਪਾਸੇ ਰਿਹਾ, ਭ੍ਰਿਸ਼ਟਾਚਾਰ ਅੱਗੇ ਨਾਲੋਂ ਵੀ ਜ਼ਿਆਦਾ ਜਿਹੜਾ ਉਹ ਵੱਧ ਫੁੱਲ ਰਿਹਾ ਆ, ਜਿਹਦੇ ਖਤਮ ਹੋਣ ਦੇ ਕੋਈ ਅਸਾਰ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਿਹਾ। Punjab ਦੀ ਆਰਥਿਕਤਾ ਇਸ ਵੇਲੇ ਤਬਾਹੀ ਦੇ ਕੰਢੇ ਆ। Punjab ਦਾ ਨੌਜਵਾਨ ਜਿਹੜਾ ਉਹ ਬੇਰੁਜ਼ਗਾਰ ਹੈ। ਬੇਸ਼ੱਕ Punjab ਸਰਕਾਰ Punjab ਦੇ ਨੌਜਵਾਨਾਂ ਨੂੰ ਨੌਕਰੀਆਂ ਵੰਡਣ ਦਾ ਦਾਅਵਾ ਤਾਂ ਕਰ ਰਹੀ ਹੈ, ਲੇਕਿਨ Punjab ਸਰਕਾਰ ਜਿਹੜੀ ਆ ਇੱਕ ਦੂਸਰੇ ਦਿਨ ਤੋਂ ਬਾਅਦ ਕਰੋੜਾਂ ਰੁਪਈਆਂ ਦਾ ਕਰਜ਼ਾ ਜਿਹੜਾ ਉਹ ਲੈ ਰਹੀ ਆ, ਉਹ ਕਰਜ਼ਾ ਕੌਣ ਉਤਾਰ ਸਕੇਗਾ? ਉਹ ਕਰਜ਼ਾ ਇੰਨਾ ਵੱਧ ਰਿਹਾ ਆ ਕਿ Punjab ਦੇ ਹਰ ਇੱਕ ਵਿਅਕਤੀ ਉੱਪਰ ਉਹ ਦੇ ਦੇ ਵਾਹ ਜਿਹੜੇ ਆ ਉਹ ਕਰੋੜਾਂ ਲੱਖਾਂ ਰੁਪਈਆਂ ਦੇ ਕਰਜ਼ੇ ਨਾਲ ਜਿਹੜੇ ਆ ਉਹ ਬੰਨੇ ਹੋਏ ਆ। ਆਉਣ ਵਾਲਾ ਸਮਾਂ ਹੀ ਦੱਸੇਗਾ ਜਦੋਂ Punjab ਦਾ ਜਿਹੜਾ ਕਰਜ਼ਾ ਆ ਉਹ Punjab ਸਰਕਾਰ ਉਤਾਰ ਪਾਏਗੀ ਜਾਂ ਨਹੀਂ ਉਤਾਰ ਪਾਏਗੀ। ਔਰ ਸਾਡੀ ਜਾਣਕਾਰੀ ਦੇ ਅਨੁਸਾਰ ਆਉਣ ਵਾਲੇ ਇਹ ਬਹੁਤ ਸਾਰੀ ਸਾਲਾਂ ਵਿੱਚ ਵੀ ਇਹ ਜਿਹੜਾ ਕਰਜ਼ਾ Punjab ਸਰਕਾਰ ਨੇ ਲਿਆ ਆ ਉਹ ਵੀ ਉਤਾਰਨ ਦੇ ਸਮਰੱਥ ਨਹੀਂ ਹੋ ਸਕੇਗੀ। ਜਦ ਕਰਜ਼ਾ ਹੀ ਨਹੀਂ ਉਤਰੇਗਾ ਤੇ ਫਿਰ Punjab ਜਿਹੜਾ ਜਿਹਨੂੰ ਰੰਗਲਾ Punjab ਬਣਾਉਣ ਦੇ ਸੁਪਨੇ ਲਏ ਜਾ ਰਹੇ ਹਨ, ਉਹਨਾਂ ਨੂੰ ਕਿਸ ਤਰ੍ਹਾਂ ਉਤਾਰਿਆ ਜਾਵੇਗਾ ਜਾਂ ਉਸ ਦਾ ਮੂਲ ਜਿਹੜਾ ਕਿਸ ਤਰ੍ਹਾਂ ਉਤਾਰਿਆ ਜਾਵੇਗਾ, ਇਹ ਇੱਕ ਸੁਪਨੇ ਭਰੀ ਜ਼ਿੰਦਗੀ ਹੈ। ਸੋ Punjab ਵਿੱਚ ਜੇ ਪਾਣੀ ਦੇ ਸੰਕਟ ਦੀ ਗੱਲ ਕੀਤੀ ਜਾਵੇ, Punjab ਦਾ ਜਿਹੜਾ ਪਾਣੀ ਦਾ ਸੰਕਟ ਹੈ ਉਹ ਦਿਨੋਂ ਦਿਨ ਗੰਭੀਰ ਰੂਪ ਧਾਰਨ ਕੀਤਾ ਜਾ ਰਿਹਾ। Punjab ਦਾ ਕੋਈ ਹਿੱਸਾ ਵੀ ਐਸਾ ਨਹੀਂ ਜਿੱਥੇ ਪਾਣੀ ਜਿਹੜਾ ਆ ਉਹ ਪੀਣ ਯੋਗ ਪਾਣੀ ਹੋਵੇ। ਇਹਦਾ ਹੱਲ ਨਿਕਲਦਾ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਹਾਂ, ਪਾਣੀ ਦੀਆਂ ਬੋਤਲਾਂ ਭਰ ਕੇ ਲੋਕ ਸਰਕਾਰੀ ਦਰਬਾਰੇ ਇਹ ਦਿਖਾਉਣ ਲਈ ਮਜਬੂਰ ਹਨ ਕਿ ਇਹ ਬੋਤਲ ਤੁਸੀਂ ਪੀ ਕੇ ਦਿਖਾਓ, ਫਿਰ ਅਸੀਂ ਮੰਨਾਂਗੇ ਕਿ ਤੁਸੀਂ ਇਹ ਪਾਣੀ ਨੂੰ ਸਾਫ਼ ਸੁਥਰਾ ਪਾਣੀ ਮੰਨਦੇ ਹੋ। ਮੁੱਕਦੀ ਗੱਲ ਇਹ ਆ ਕਿ ਲੋਕ ਜਿਹੜੇ ਆ ਉਹ ਪਾਣੀ ਪ੍ਰਦੂਸ਼ਣ ਹੋਇਆ ਪਾਣੀ ਪੀ ਨਹੀਂ ਸਕਦੇ। ਪਾਣੀ ਇੰਨਾ ਗੰਦਲਾ ਤੇ ਪ੍ਰਦੂਸ਼ਿਤ ਹੋ ਚੁੱਕਾ ਆ ਕਿ ਕਿਸੇ ਵੀ ਆਦਮੀ ਦੇ ਉਸ ਪਾਣੀ ਨੂੰ ਪੀਣ ਦੇ ਨਾਲ ਲੱਖਾਂ ਬਿਮਾਰੀਆਂ ਜਿਹੜੀਆਂ ਉਹ ਚੁੰਮੜ ਸਕਦੀਆਂ ਆ, ਉਹ ਚਿੰਮੜ ਵੀ ਰਹੀਆਂ ਆ, ਜਿਨ੍ਹਾਂ ਦਾ ਇਲਾਜ ਹੋ ਸਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਸੋ ਇਸ ਪਾਸੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਹੋ ਸਕਦਾ ਕੋਈ ਛੋਟੇ ਮੋਟੇ ਪੱਧਰ ਦੇ ਉੱਤੇ ਕੋਈ ਧਿਆਨ ਦਿੱਤਾ ਜਾ ਰਿਹਾ ਹੋਵੇ, ਲੇਕਿਨ ਇਹ ਛੋਟੇ ਮੋਟੇ ਪੱਧਰ ਦੇ ਉੱਤੇ ਸਮੱਸਿਆ ਦਾ ਹੱਲ ਕੀਤਾ ਨਹੀਂ ਜਾ ਸਕਦਾ। ਇਹਦੇ ਉੱਤੇ ਕੋਈ ਵੱਡੇ ਪੱਧਰ ਦੇ ਉੱਤੇ ਯੋਜਨਾਵਾਂ ਬਣਾਉਣ ਦੀ ਲੋੜ ਹੈ ਤਾਂ ਕਿ Punjab ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਉਹ ਮਿਲ ਸਕਦਾ ਹੋਵੇ। ਔਰ ਇਹਦੇ ਲਈ ਮੈਂ ਸਮਝਦਾ ਹਾਂ ਕਿ Punjab ਦੇ ਵਿੱਚ ਜਿਹੜੀਆਂ ਖੰਡ ਮਿੱਲਾਂ, ਸ਼ਰਾਬ ਦੀਆਂ ਮਿੱਲਾਂ ਜਿਹੜੀਆਂ ਚੱਲ ਰਹੀਆਂ, ਉਹਨਾਂ ਵੱਲੋਂ ਜਿਹੜਾ ਪਾਣੀ ਦਾ ਪ੍ਰਦੂਸ਼ਿਤ ਪਾਣੀ ਜਿਹੜਾ ਬਾਹਰ ਕੱਢਿਆ ਜਾ ਰਿਹਾ ਆ, ਉਹਨਾਂ ਨੂੰ ਟਰੀਟ ਕਰਨ ਦੇ ਲਈ ਯੋਗ ਸਾਧਨ ਨਹੀਂ।
ਤੁਸੀਂ ਕਿਸੇ ਵੀ ਸ਼ਰਾਬ ਦੀ ਮਿਲ ਵਿੱਚ ਚਲੇ ਜਾਓ ਔਰ ਉੱਥੇ ਜਾ ਕੇ ਦੇਖੋ ਕਿ ਉਸ ਮਿਲ ਦੇ ਵਿੱਚੋਂ ਕੋਈ ਸਹੀ ਤਰੀਕੇ ਦੇ ਨਾਲ ਪਾਣੀ ਜਿਹੜਾ ਬਾਹਰ ਕੱਢਿਆ ਜਾ ਰਿਹਾ, ਔਰ ਉਹ ਪਾਣੀ ਜੇ ਬਾਹਰ ਕੱਢਿਆ ਜਾ ਰਿਹਾ ਆ ਤੇ ਉਸ ਪੋਲੂਟਡ ਪਾਣੀ ਨੂੰ ਟਰੀਟ ਕਰਨ ਦੇ ਲਈ ਕੋਈ ਐਫਲੂਐਂਟ ਟਰੀਟਮੈਂਟ ਪਲਾਂਟ ਉਸ ਕੰਪਨੀ ਵੱਲੋਂ ਲਾਇਆ ਗਿਆ ਆ ਜਾਂ ਨਹੀਂ। ਜੇ ਲਾਇਆ ਗਿਆ ਆ, ਕਿ ਉਸ ਐਫਲੂਐਂਟ ਟਰੀਟਮੈਂਟ ਪਲਾਂਟ ਦੇ ਵਿੱਚ ਉਹ ਪਾਣੀ ਜਿਹੜਾ ਖਰਾਬ ਪਾਣੀ ਆ, ਕੀ ਉਹ ਸਹੀ ਤਰੀਕੇ ਦੇ ਨਾਲ ਪਾਣੀ ਟਰੀਟ ਕੀਤਾ ਜਾ ਰਿਹਾ ਜਾਂ ਨਹੀਂ? ਜੇ ਨਹੀਂ ਕੀਤਾ ਜਾ ਰਿਹਾ ਤਾਂ ਫਿਰ ਉਹ ਇੱਕ ਦਿਖਾਵਾ ਆ, ਇੱਕ ਢੋਂਗ ਹੈ। ਪੋਲਿਊਸ਼ਨ ਬੋਰਡ ਕੰਟਰੋਲ ਬੋਰਡ ਦੇ ਜਿਹੜੇ ਅਧਿਕਾਰੀ ਆਉਂਦੇ ਆ, ਉਹਨਾਂ ਨਾਲ ਕੋਈ ਲੈ ਦੇ ਕੇ ਇੱਧਰੋਂ ਉੱਧਰੋਂ ਕੋਈ ਕਹਾਣੀ ਪਾ ਕੇ ਉਹਨਾਂ ਕੋਲੋਂ ਛੁਟਕਾਰਾ ਜਿਹੜਾ ਉਹ ਪਾ ਲਿਆ ਜਾਂਦਾ ਆ ਤੇ ਪਾਣੀ ਜਿਹੜਾ ਉਸੇ ਤਰ੍ਹਾਂ ਹੀ ਪੋਲੂਟਡ ਪਾਣੀ ਬਾਹਰ ਕੱਢ ਦਿੱਤਾ ਜਾਂਦਾ ਆ। ਤੇ ਫਿਰ ਲੋਕਾਂ ਦੀ ਜਾਨ ਦੇ ਨਾਲ ਖੇਡਣ ਦਾ ਜਿਹੜਾ ਉਹਨਾਂ ਦਾ ਚਾਅ ਆ ਕੰਪਨੀਆਂ ਦਾ, ਉਹ ਇਸੇ ਤਰ੍ਹਾਂ ਹੀ ਪੂਰਾ ਕਰ ਲਿਆ ਜਾਂਦਾ ਆ। ਤੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਆ, ਕੌਣ ਨਹੀਂ, ਸਰਕਾਰ ਨੂੰ ਇਸ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਔਰ ਘੱਟੋ ਘੱਟ ਉਹਨਾਂ ਲੋਕਾਂ ਨੂੰ ਜੇਲ੍ਹ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕਰਨਾ ਚਾਹੀਦਾ ਆ ਜਿਹੜੇ ਲੋਕ ਇਹ ਪ੍ਰਦੂਸ਼ਣ ਪਾਣੀ ਲਈ ਜ਼ਿੰਮੇਵਾਰ ਹਨ। ਅਦਰਵਾਈਜ਼ ਇਹ ਸਿਲਸਿਲਾ ਚੱਲਦਾ ਰਹੇਗਾ ਔਰ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਸਿਹਤਾਂ ਦੇ ਨਾਲ ਖਿਲਵਾੜ ਹੁੰਦਾ ਰਹੇਗਾ। ਔਰ ਜਿੱਥੋਂ ਤੱਕ ਖੇਤੀਬਾੜੀ ਦਾ ਸੰਬੰਧ ਹੈ, ਜਦ ਤੱਕ ਕਿਸਾਨਾਂ ਨੂੰ, ਜਿਸ ਤਰ੍ਹਾਂ ਅਸੀਂ ਪਹਿਲਾਂ ਕਿਹਾ ਆ, ਜਦ ਤੱਕ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਯੋਗ ਕੀਮਤ ਨਹੀਂ ਮਿਲਦੀ, ਤਦ ਤੱਕ ਕਿਸਾਨੀ ਧੰਦਾ ਜਿਹੜਾ ਉਹ ਘਾਟੇ ਬੰਦਾ ਸੌਦਾ ਆ। ਕਿਉਂਕਿ ਜਦ ਤੱਕ ਫਸਲ ਜਿਹੜੀ ਆ ਉਹਨੂੰ ਘਾਟੇ ਦਾ ਸੌਦਾ ਹੀ ਬਣਾ ਕੇ ਰੱਖਿਆ ਜਾਏਗਾ ਤਾਂ ਕਿਸਾਨ ਜਿਹੜਾ ਉਹਦੀ ਆਰਥਿਕਤਾ ਜਿਹੜੀ ਆ ਕਿਸੇ ਹੱਦ ਤੱਕ ਵੀ ਖੁਸ਼ਹਾਲ ਨਹੀਂ ਹੋ ਸਕੇਗੀ। ਕਿਸਾਨ ਨੂੰ ਲਾਹੇਬੰਦੀ ਜਿਹੜੇ ਆ ਛੋਟੇ ਛੋਟੇ ਉਦਯੋਗ ਆ ਉਹ ਲਾ ਕੇ ਦੇਣੇ ਚਾਹੀਦੇ ਆ। ਕਿਸਾਨ ਦੇ ਲਈ ਐਸੀਆਂ ਨੀਤੀਆਂ ਬਣਾ ਕੇ ਦੇਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਆ ਖੇਤੀਬਾੜੀ ਤੋਂ ਛੋਟੇ ਛੋਟੇ ਧੰਦੇ ਚਲਾ ਕੇ ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਜਿਹੜਾ ਉਹ ਚਲਾ ਸਕਣ। ਜੇਕਰ ਸਰਕਾਰ ਹੀ ਇਸ ਪਾਸੇ ਵੱਲ ਧਿਆਨ ਨਾ ਦੇਵੇ ਤਾਂ ਜਿਹੜੇ ਨੌਜਵਾਨ ਬੱਚੇ ਬੱਚੀਆਂ ਕਿਸੇ ਪਰਿਵਾਰ ਦੇ ਆ, ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਖੁਸ਼ਹਾਲ ਕਰ ਪਾਉਣਗੇ। ਸੋ ਇਹ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਉਹ ਸਰਕਾਰ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਇਹੀ ਹਾਲ ਸਾਡੀ ਸਿੱਖਿਆ ਦਾ ਆ। ਸਾਡੀ ਸਿੱਖਿਆ ਦਾ ਹਾਲ ਜਿਹੜਾ ਸਿਰਫ ਕਾਗਜ਼ਾਂ ਵਿੱਚ, ਔਰ ਜਿਹੜਾ ਸਾਡਾ ਸਿੱਖਿਆ ਢਾਂਚਾ ਆ ਉਹਦਾ ਵੀ ਢਾਂਚਾ ਜਿਹੜਾ ਸਾਰੇ ਦਾ ਸਾਰਾ ਹਿੱਲਿਆ ਪਿਆ ਆ। ਸਾਡੇ ਮੰਤਰੀ ਸਾਹਿਬ ਆਪਣੀ ਜਿਹੜੀ ਕੁਰਸੀ ਆ ਉਹ ਤੋਂ ਜ਼ਿਆਦਾ ਬਾਹਰ ਜਾਣ ਨੂੰ ਤਿਆਰ ਨਹੀਂ। ਨਤੀਜਾ ਕੀ ਆ? ਕਾਲਜਾਂ ਸਕੂਲਾਂ ਵਿੱਚ ਵਿੱਦਿਆ ਕਿਹੋ ਜਿਹੀ ਹੋ ਰਹੀ ਆ, ਕੀ ਪੜ੍ਹਾਇਆ ਜਾ ਰਿਹਾ ਆ, ਕੀ ਨਹੀਂ ਪੜ੍ਹਾਇਆ ਜਾ ਰਿਹਾ, ਉਹ ਆਪਣੇ ਘਰ ਤੋਂ ਹੀ ਸਾਰੇ ਆਦੇਸ਼ ਹੁਕਮ ਦਿੰਦੇ ਆ। ਔਰ ਸਕੂਲਾਂ ਕਾਲਜਾਂ ਵਿੱਚ ਜੇ ਕਦੀ ਉਹਨਾਂ ਨੂੰ ਜਾਣ ਦਾ ਮੌਕਾ ਵੀ ਮਿਲਦਾ ਆ ਤਾਂ ਉਹ ਉੱਥੇ ਜਾ ਕੇ ਇੱਕ ਅੱਧੇ ਸਕੂਲ ਦੇ ਵਿੱਚ ਫੋਟੋ ਖਿਚਵਾ ਲੈਂਦੇ ਆ, ਵੀਡੀਓ ਬਣਾ ਕੇ ਮੀਡੀਆ ਦੇ ਨਾਮ ਜਾਰੀ ਕਰ ਦਿੰਦੇ ਆ, ਤਾਂ ਕਿ ਸਾਰੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਦੇਖੋ ਜੀ ਮੰਤਰੀ ਸਾਹਿਬ ਤਾਂ ਘੱਟੋ ਘੱਟ ਸਕੂਲਾਂ ਵਿੱਚ ਜਾਂਦੇ ਆ, ਉੱਥੇ ਮੁਆਇਨਾ ਕਰਦੇ ਆ, ਵਿਦਿਆਰਥੀਆਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਆ, ਉਹਨਾਂ ਦੀਆਂ ਸਮੱਸਿਆਵਾਂ ਸੰਬੰਧੀ ਜਾਣਕਾਰੀ ਪ੍ਰਾਪਤ ਕਰਦੇ ਆ। ਦਰਅਸਲ ਵਿੱਚ ਅਜਿਹੀ ਕਹਾਣੀ ਕੋਈ ਨਹੀਂ ਗੀ। ਔਰ ਸਕੂਲਾਂ ਦੀਆਂ ਬਿਲਡਿੰਗਾਂ ਜਿਹੜੀਆਂ ਉਹ ਇੰਨੀ ਖਸਤਾ ਹਾਲਤ ਵਿੱਚ ਆ ਕਿ ਕਦੇ ਵੀ ਕਿਸੇ ਸਕੂਲ ਦਾ ਵੀ ਕੋਈ ਹਾਦਸਾ ਜਿਹੜਾ ਹੋ ਸਕਦਾ ਆ। ਲੇਕਿਨ ਸਕੂਲਾਂ ਦੇ ਅਧਿਕਾਰੀਆਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਇਹ ਜਿਹੜੇ ਸਕੂਲ ਦੀ ਬਿਲਡਿੰਗ ਆ ਉਹ ਖਸਤਾ ਹਾਲਤ ਵਿੱਚ ਹੋਈ ਪਈ ਆ, ਇਹਨੂੰ ਜਾਂ ਤਾਂ ਰਿਪੇਅਰ ਕਰਵਾਇਆ ਜਾਵੇ ਜਾਂ ਇਹਨੂੰ ਕੋਈ ਮੁੜ ਇਹਦੀ ਉਸਾਰੀ ਕੀਤੀ ਜਾਵੇ। ਇਹੋ ਜਿਹੇ ਹਾਲਾਤ ਜਿਹੜੇ ਆ ਸਿੱਖਿਆ ਵਿਭਾਗ ਨੂੰ ਪੈਦਾ ਕਰਨੇ ਚਾਹੀਦੇ ਆ ਔਰ ਇਹਦੇ ਲਈ ਲੋੜ ਅਨੁਸਾਰ ਜਿਹੜੇ ਆ ਉਹ ਫੰਡ ਵੀ ਪੈਦਾ ਕੀਤੇ ਜਾਣ। ਔਰ ਜਿਹੜਾ ਮੈਨੀਫੈਸਟੋ ਇਹ ਲੋਕ ਬਣਾਉਂਦੇ ਆ, ਚਾਹੇ ਉਹ 5 ਸਾਲ ਬਾਅਦ ਬਣਦਾ, ਚਾਹੇ 2.5 ਸਾਲ ਬਾਅਦ ਬਣਦਾ ਆ, ਉਹਨੂੰ ਜ਼ਮੀਨੀ ਹਕੀਕਤਾਂ ਨਾਲ ਜੋੜ ਕੇ ਬਣਾਇਆ ਜਾਣਾ ਚਾਹੀਦਾ ਆ। ਔਰ ਉਹ ਚੋਣਾਂ ਹੋਣ ਤੋਂ ਬਾਅਦ ਉਹਦਾ ਜਿਹੜਾ ਸੰਬੰਧ ਹੈ ਉਹ ਇੱਕ ਜਵਾਬਦੇਹੀ ਉਹਦੀ ਆ। ਉਹ ਚੋਣਾਂ ਜਿੱਤਣ ਜਾਂ ਨਾ ਜਿੱਤਣ, ਉਹਨਾਂ ਦੀ ਜਵਾਬਦੇਹੀ ਆ ਉਹ ਸਰਕਾਰੀ ਤੌਰ ਦੇ ਉੱਤੇ ਕਿਸੇ ਅਦਾਲਤ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਆ, ਕਿਉਂਕਿ ਚੋਣ ਮੈਨੀਫੈਸਟੋ ਦੌਰਾਨ ਜਿਹੜੀਆਂ ਗੱਲਾਂ ਕਹੀਆਂ ਗਈਆਂ ਆ, ਅਗਰ ਉਹ ਨਾ ਪੂਰੀਆਂ ਕੀਤੀਆਂ ਜਾਣ ਤਾਂ ਉਹਨਾਂ ਨੂੰ ਅਦਾਲਤ ਵਿੱਚ ਜ਼ਰੂਰ ਘੜੀਸਿਆ ਜਾ ਸਕਦਾ ਹੋਵੇ। ਔਰ thank you very much.